ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦੇ ਹਾਂ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਅਸੀਂ ਖੜ੍ਹੇ ਆ ਸੈਦਾਂ ਬੇਟ ਵਾਲੇ ਪੁਲ ਤੇ। ਕਿਉਂ ਬਾਊ?
ਯੈਸ।
ਪਾਣੀ ਦੇਖ ਕਿੰਨਾ ਤੇਜ਼ ਚੱਲ ਰਿਹਾ ਯਾਰ। ਰੁਕ ਜਾ, ਫੋਨ ਹੀ ਨਾ ਵਿੱਚ ਡਿੱਗ ਪਏ। ਉਹ ਦੇਖੋ ਬਾਈ ਕਿੰਨਾ ਪਾਣੀ ਆ। ਹੁਣ ਤਾਂ ਲਹਿ ਗਿਆ ਨਾ, ਆ ਦੀਂਹਦਾ।
ਖੁੱਡਾ ਵੀ ਪੈ ਗਿਆ।
ਆਹ ਕਿੱਥੇ ਰਹਿ ਜਾਂਦਾ ਨਾਰੀਅਲ।
ਨਾਰੀਅਲ ਨੀ, ਕਾਲਾ ਲਿਫਾਫਾ।
ਲੋਕਾਂ ਦੇ ਟੂਣੇ ਟਾਣੇ ਕਰਦੇ ਲੋਕ ਇੱਥੇ।
ਆਪੇ ਹੀ ਹੋਣਗੇ।
ਬਾਈ ਇੱਥੇ ਲੋਕੀ ਲਿਫਾਫੇ ਲਫੂਫੇ, ਬੋਰੇ ਬੂਰੇ ਇਦਾਂ ਹੀ ਸੱਟ ਜਾਂਦੇ ਆ, ਦੱਸ। ਲੋਕਾਂ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਲਿਫਾਫੇ ਲਫੂਫੇ, ਬੋਰੇ ਬੂਰੇ ਨਾ ਸੁੱਟਿਆ ਕਰੋ। ਕਿਉਂ ਬਾਊ?
ਯੈਸ, ਯੈਸ। ਪਾਣੀ ਨਾਲੇ ਗੰਦਾ ਹੁੰਦਾ।
ਪਾਣੀ ਗੰਦਾ ਹੁੰਦਾ, ਉਹੀ ਤਾਂ ਗੱਲ ਆ, ਆਪਾਂ ਨੂੰ ਬਿਮਾਰੀਆਂ ਲੱਗਦੀਆਂ ਵਾ। ਇਹ ਗੱਲ ਸੋਚਿਆ ਕਰੋ, ਤੁਸੀਂ ਸਾਰੇ ਪੜ੍ਹੇ ਲਿਖੇ ਆ। ਮੈਂ ਕਹਿੰਦਾ ਪੜ੍ਹੇ ਲਿਖੇ ਬਾਹਲਾ ਕੁਛ ਕਰਦੇ ਟੂਣੇ ਟੱਪੇ। ਰੁਕ ਜਾ 2 ਮਿੰਟ ਬਾਈ। ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।